ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਚੰਗੇ ਰਿਕਾਰਡ ਵਾਲੀ ਇੱਕ ਤਾਂ ਜਰਸੀ ਆ ਪਲੂਣ ਸੂੰਦੀ ਆ, ਤੇ ਇੱਕ ਹੈਗੀ HF ਚ, ਉਹ ਵੀ ਪਲੂਣ ਸੂੰਦੀ ਆ। ਗੱਲਬਾਤ ਕਰਾਵਾਂਗੇ ਤੇ ਡਿਟੇਲ ਸਾਰੀ ਲੈ ਕੇ ਦੱਸਾਂਗੇ, ਰੇਟ ਵਿੱਚ ਵੀਡੀਓ ਤੇ ਕਰਾ ਕੇ ਦੱਸਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ ਜੀ।
ਨਾਮ ਐਡਰੈਸ ਬੋਲਿਓ ਵੀਰ।
ਨਾਮ ਬਬਲੂ ਸਿੰਘ।
ਹਾਂਜੀ।
ਪਿੰਡ ਕਿਰਾੜ ਵਾਲਾ।
ਉੱਚੀ ਬੋਲਿਓ ਮਾੜਾ ਜਿਹਾ। ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ।
ਤਹਿਸੀਲ ਤੇ ਨੰਬਰ ਬੋਲਿਓ ਜੀ।
ਨੰਬਰ 70091 98064।
ਹਾਂਜੀ। ਦੁਬਾਰਾ ਫੇਰ ਬੋਲ ਦਿਓ।
70091 98064।
ਓਕੇ, ਅੱਜ ਆਪਾਂ ਦੋ ਵੈੜਾਂ ਦਿਖਾਉਣੀਆਂ ਨੇ।
ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ, ਜਰਸੀ ਦੀ ਗੱਲ ਹੀ ਕਰ ਲੈਂਦੇ ਹਾਂ। ਜਰਸੀ ਜਿਹੜੀ ਪਹਿਲੇ ਨੰਬਰ ਤੇ ਆਪਣੀ ਪੰਜਾਬ ਵਾਲੀ ਆ ਗਈ।
ਪੰਜਾਬ ਵਾਲੀ ਜਰਸੀ ਹੈ ਜੀ।
ਤੇ ਪਲੂਣ ਸੂੰਦੀ ਆ?
ਪਲੂਣ ਸੂੰਦੀ ਹੈ।
ਪਲੂਣ ਸੂੰਦੀ ਆ। ਤੇ ਕੀ ਇਹਦਾ ਰਿਕਾਰਡ ਦੱਸਿਆ ਹੈਗਾ?
ਇਹਦਾ ਰਿਕਾਰਡ ਜੀ 20 ਲੀਟਰ ਪਲੱਸ।
ਚੰਗੀ ਮਾਂ ਦੀ ਆ ਹੈ?
ਹਾਂਜੀ।
ਤੇ 20 ਤੋਂ ਪਲੱਸ ਦੁੱਧ ਪਾ ਦੂ। ਵੀਰੇ, ਤੁਹਾਨੂੰ ਨਾ ਮੈਂ ਚੈੱਕ ਕਰਾ ਦੇਣਾ ਪੰਜਾਬ ਵਾਲੀ ਜਰਸੀ ਆ। ਦੇਖੋ ਤੁਸੀਂ ਥਣ ਲੇਵਾ ਕਰਿਓ ਚੈੱਕ, ਇੱਕ ਨੰਬਰ ਥਣ ਲੇਵਾ, ਫੇਸ ਕਰੋ ਚੈੱਕ, ਕੁਆਲਿਟੀ ਪੂਰੀ ਟੌਪ ਦੀ ਕੱਢ ਲਾ ਵੀਰੇ, ਨੂੰ ਤੋੜ ਕੇ ਦਿਖਾ ਦਈਏ। ਤੇ ਲੇਵਾ ਲੂਵਾ ਦੇਖਿਓ, ਦਿਨ ਹਜੇ ਕੱਟ ਜੂਗੀ 7-8 ਇਹ, ਤੇ ਦੁੱਧ ਨੇ ਵਾਕਈ 20 ਤੋਂ ਪਲੱਸ ਕੱਢ ਦੇਣਾਗਾ। ਤੇ ਕਮਾਲ ਦੀ ਜਰਸੀ ਹੈਗੀ, ਤੁਸੀਂ ਨੇੜੇ ਆਓਗੇ ਨਾ ਤੁਹਾਨੂੰ ਐ ਪਤਾ ਲੱਗੂ ਵੀ ਜਰਸੀ ਹੈਗੀ ਆ। ਠੀਕ ਹੈ ਜੀ। ਤੇ ਕਰਿਓ ਚੈੱਕ, ਵੱਛੀ ਐ ਫਿਰਦੀ ਆ ਗੱਭਾਂ ਲਾਉਂਦੀ, ਕਮਾਲ ਦੀ ਆ। ਮੋੜ ਲਿਓ ਜੀ। ਤੇ ਪੰਜਾਬ ਵਾਲੀ ਜਰਸੀ ਆ, ਦੁੱਧ ਨੇ ਵਾਕਈ 20 ਤੋਂ ਪਲੱਸ ਦੇ ਦੇਣਾ। ਤਿਆਰੀਆਂ ਹੁਣ ਵੀ ਬਥੇਰੀਆਂ ਚੰਗੀਆਂ ਕਰੀ ਫਿਰਦੀ ਆ ਤੇ ਕਰ ਵੀ ਲੈਣੀਆਂ। ਕਰੋ ਜੀ ਚੈੱਕ, ਫੇਸ ਕਰਿਓ ਚੈੱਕ, ਭਾਵੇਂ ਕੌਲੀ 'ਚ ਪਾਣੀ ਪਿਆ ਦਿਓ, ਮੱਥੇ ਤੇ ਟੋਆ ਵਗੈਰਾ ਪੂਰਾ, ਤੇ ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ ਪਈ ਆ। ਤੇ ਦੇਖੋ ਜੀ ਪੂਰਾ ਰੰਗ ਰੁੰਗ ਚੰਗਾ, ਰੀੜ੍ਹ ਦੀ ਹੱਡੀ ਦੀ ਪੂਰੀ ਪੱਧਰ, ਤੇ ਲੇਵਾ ਕਰਿਓ ਚੈੱਕ ਨੇੜ ਤੋਂ। ਰੇਟ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ ਕਮਾਲ ਦਾ ਲੇਵਾ ਲੂਆ, ਖਿੱਚੋ ਜੀ ਮਾੜਾ ਜਿਹਾ ਲੇਵਾ ਦਿਖਾ ਦਈਏ। ਆਹ ਦੇਖੋ ਜੀ ਬਹੁਤ ਚੰਗੀ, ਤੇ ਮਿਲਕ ਵੇਨ ਦੇਖੋ ਤੁਸੀਂ ਸਟਰੋਂਗ, ਰੱਸਾ ਪੈਪ ਵਰਗੀ ਆਉਂਦੀ ਆ। ਤੇ ਫੇਸ ਕਰੋ ਚੈੱਕ, ਕਮਾਲ ਦੀ ਆ। ਤੇ ਇਹਦਾ ਡਿਮਾਂਡ ਕੀ ਆ ਗਈ ਜੀ? ਜਾਇਜ਼ ਜੀ ਜਮਾ।
ਇਹਦਾ 85,000।
ਮਾਨਤਾਨ ਮੌਕੇ ਤੇ ਹੋ ਜੂ?
ਹਾਂ, ਹੋ।
ਖੁੱਲਾ ਮਾਨਤਾਨ ਹੋ ਜੂ?
ਕਰ ਦਿਆਂਗੇ।
ਓਕੇ, ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ। ਇਹਦੀ ਕੀ ਡਿਟੇਲ ਆ ਬਾਈ? ਇਹ ਵੀ ਪਲੂਣੀ ਆ?
ਇਹ ਵੀ ਭਲੂਣ ਆ ਜੀ।
ਕਿੰਨਾ ਦੁੱਧ ਕੱਢ ਦੂਗੀ ਇਹ?
ਇਹ ਕੱਢ ਦੂਗੀ 18 ਲੀਟਰ।
17 18 ਲਾ ਲਓ ਚੱਲ।
ਹਾਂ, ਕੱਢ ਦੂਗੀ।
ਤੇ ਕਿੰਨੇ ਦਿਨ ਕੱਟ ਜੂਗੀ? ਆ ਦੇਖੋ।
ਇਹ ਲੈ ਜੂਗੀ 10 ਦਿਨ।
HF ਚ ਆ ਗਈ ਹੈ ਨਾ?
ਹਾਂਜੀ।
ਵੱਡੇ ਕੱਦ ਕਾਠ ਦੀ ਆ, ਚੰਗੀ ਆ ਵੱਛੀ ਪੂਰੀ। ਤੇ ਕਰਿਓ ਚੈੱਕ ਬਾਈ ਨਾਲ, ਕੱਢਿਓ ਜੀ ਬਾਹਰ ਨੂੰ ਬੈੜ। ਤੇ ਬਾਕੀ ਦੀ ਗੱਲ ਵੀਰੇ, ਜਿਹੜੇ ਰੇਟ ਹੁੰਦੇ ਆ ਇੱਕ ਮੰਗੀ ਗਈ ਡਿਮਾਂਡ ਹੁੰਦੀ ਹੈਗੀ, ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਣਾ ਹੁੰਦਾ। ਪੂਰੇ ਵੱਡੇ ਕੱਦ ਕਾਠ ਦੀ ਆ, ਦੰਦਾਂ ਦੁੰਦਾਂ ਦੀ ਤੁਸੀਂ ਆਪੇ ਆ ਕੇ ਚੈੱਕ ਕਰ ਲਿਓ, ਸ਼ਾਈਨਿੰਗ ਵਗੈਰਾ ਪੂਰੀ ਹੈਗੀ। ਆਹ ਦੇਖੋ ਲੇਵਾ ਹੁਣ ਵੀ ਬਥੇਰਾ, ਬਾਕੀ ਦਾ ਕੁਆਲਿਟੀ ਵਾਲਾ ਹਵਾਨਾ, ਖੁੱਚਾਂ ਤੋਂ ਤਾਂਹ ਵਾਲਾ। ਦੇਖੋ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ। 10 ਦਿਨ ਬਾਕੀ ਹੈਗੇ ਤੇ ਮਿਲਕ ਇਹ ਵੀ ਚੰਗਾ ਕੱਢ ਦੂ, ਕੋਈ ਝੂਠ ਵਾਲੀ ਗੱਲ ਨਹੀਂ। ਬਾਈ ਨੇ ਮੋੜ ਲਿਆ ਕਰੀ ਕੋਈ ਵੀ। ਆਹ ਦੇਖੋ ਜੀ, ਕਮਾਲ ਦੀ ਹੈਗੀ, ਪੂਰੀ ਚੰਗੀ। ਆਹ ਦੇਖੋ, ਕੁਆਲਿਟੀ ਪੂਰੀ ਵਧੀਆ ਹੈ ਵੱਛੀ ਦੀ ਵੀ, ਤੇ ਕੋਈ ਡਰਦੀ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ ਤੁਰੀ ਜਾਂਦੀ ਆ। ਤੇ ਰੰਗ ਰੁੰਗ ਪੂਰਾ ਕਾਲਾ, ਬਲੈਕ, ਪੂਰੀ ਚੰਗੀ। ਆਹ ਦੇਖੋ ਜੀ, ਕਰਾਉਣਾ ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ, ਰੇਟ ਪੁੱਛ ਕੇ ਦੱਸਾਂ, ਵੀਡੀਓ ਨਾਲ ਐਂਡ ਤਾਈਂ ਬਣੇ ਰਹੋ। ਆਹ ਦੇਖੋ ਜੀ, ਕਮਾਲ ਦਾ ਸ਼ਾਈਨਿੰਗ ਵਗੈਰਾ ਤੇ ਫੇਸ ਕਰਿਓ ਚੈੱਕ, ਕਮਾਲ ਦਾ। ਕਰਾਉਣੇ ਬਾਈ ਨਾਲ ਗੱਲਬਾਤ। ਰੇਟ ਵੀਰੇ ਇਹਦਾ ਕੀ ਹੈਗਾ?
ਇਹਦਾ ਰੇਟ ਆ 75,000 ਰੁਪਏ।
ਮਾਣ ਤਾਨ ਇਹਦਾ ਵੀ ਹੋ ਜੂ?
ਕਰ ਦਿਆਂਗੇ ਜੀ।
ਹਾਂ, ਇਹ ਤਾਂ ਨਹੀਂ ਵੀ ਲਕੀਰ ਵਾਲੀ ਗੱਲ ਤਾਂ ਨਹੀਂ?
ਨਾ ਨਾ, ਕਰ ਦਿਆਂਗੇ।
ਤੇ ਨੰਬਰ ਫੇਰ ਬੋਲ ਦੇ ਬਾਈ।
ਇਹਦਾ 70091 98064।
ਪਿੰਡ ਕਰਿਆੜ ਵਾਲਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਪਿੰਡ ਕਰਿਆੜਾ, ਜ਼ਿਲ੍ਹਾ ਬਠਿੰਡਾ।
ਤੇ ਬਾਈ ਬਬਲੂ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਕਰ ਲਿਓ ਬਾਈ ਨਾਲ ਸੰਪਰਕ। ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।